ਅੱਜ ਦੇ ਦਿਨ 5 ਅਗਸਤ 1992 ਈਸਵੀ ਨੂੰ ਬਹੁਤ ਹੀ ਸਤਿਕਾਰਯੋਗ bhagat ਪੂਰਨ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਹਨ, ਜਿਨ੍ਹਾਂ ਨੇ ਆਪਣੇ ਜੀਵਨ ਦੌਰਾਨ ਅਨੇਕਾਂ ਸੇਵਾਵਾਂ ਕੀਤੀਆਂ। ਸਭ ਤੋਂ ਵੱਡੀ ਗੱਲ, ਸਮਰਪਣ ਭਾਵਨਾ ਦੇ ਨਾਲ, ਪਿਆਰ ਦੇ ਨਾਲ ਨਿਰਸਵਾਰਥ ਹੋ ਕੇ ਸੇਵਾ ਕੀਤੀ। ਜਦੋਂ ਉਹਨਾਂ ਦੇ ਜੀਵਨ ਦਾ ਪਿਛੋਕੜ ਵੇਖਦੇ ਹਾਂ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਪਹਿਲਾ ਨਾਮ ਰਾਮ ਜੀ ਦਾਸ ਹੈ। ਜਿਸ ਵਕਤ 10ਵੀਂ ਦਾ ਪੇਪਰ ਦੇ ਕੇ ਉਹ ਵਾਪਸ ਪਿੰਡ ਨੂੰ ਆ ਰਹੇ ਨੇ, ਰਸਤੇ ਵਿੱਚ ਇੱਕ ਮੰਦਿਰ ਵਿੱਚ ਰੁਕਦੇ ਨੇ, ਜਿੱਥੇ ਮੂਰਤੀਆਂ ਦੇ ਉੱਤੇ ਮਿੱਟੀ ਘੱਟਾ ਜੋ ਵਰਸੋਂ ਪਹਿਲਾਂ ਦਾ ਜੰਮਿਆ ਹੋਇਆ, ਉਹਦੀ ਸੇਵਾ ਪੂਰੀ ਰੀਝ ਦੇ ਨਾਲ ਕਰਦੇ ਨੇ, ਸਵਾਰਦੇ ਨੇ। ਪਰ ਜਿਸ ਵਕਤ ਪ੍ਰਸ਼ਾਦਾ ਛਕਣ ਦੀ ਵਾਰੀ ਆਉਂਦੀ ਹੈ ਤੇ ਉਹਨਾਂ ਨੂੰ ਪੰਗਤ ਵਿੱਚੋਂ ਉਠਾ ਦਿੱਤਾ ਜਾਂਦਾ ਹੈ। ਮਨ ਵਿੱਚ ਬੜਾ ਗਿਲਾ ਆਉਂਦਾ ਵੀ ਸਾਰਾ ਦਿਨ ਹੋ ਗਏ ਸੇਵਾ ਕਰਦਿਆਂ ਹੋਇਆਂ, ਵੀ ਹੁਣ ਮੇਰੀ ਜਾਤ ਪੁੱਛੀ ਗਈ, ਮੇਰੇ ਨਾਲ ਵਿਤਕਰਾ ਕੀਤਾ ਗਿਆ, ਮੈਨੂੰ ਪੰਗਤ ਵਿੱਚੋਂ ਉਠਾ ਦਿੱਤਾ ਗਿਆ। ਪਰ ਜਿਸ ਵਕਤ ਰਾਮ ਜੀ ਦਾਸ ਗੁਰਦੁਆਰਾ ਬੇਰ ਸਾਹਿਬ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਕੋਈ ਜਾਤ ਨਹੀਂ ਉਹਨਾਂ ਦੀ ਪੁੱਛੀ ਜਾਂਦੀ। ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਨੇ। ਇੱਕੋ ਪੰਗਤ ਵਿੱਚ ਜਿੱਥੇ ਭਿਖਾਰੀ ਹੋਵੇ ਚਾਹੇ ਰਾਜਾ ਹੋਵੇ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਿਧਾਂਤਾਂ ਤੋਂ ਇੰਨੇ ਕੁ ਪ੍ਰਭਾਵਿਤ ਹੋਏ ਰਾਮ ਜੀ ਦਾਸ, ਉਹਨਾਂ ਨੇ ਫਿਰ ਸਿੱਖ ਬਣਨ ਦਾ ਫੈਸਲਾ ਕਰ ਲਿਆ। ਸਿੱਖ ਬਣਦੇ ਨੇ। ਛੋਟੀ ਉਮਰ ਹੈ ਜਿਸ ਵਕਤ ਉਹਨਾਂ ਦੇ ਪਿਤਾ ਵੀ ਚੜ੍ਹਾਈ ਕਰ ਜਾਂਦੇ ਨੇ, ਘਰ ਦੇ ਵਿੱਚ ਗਰੀਬੀ ਹੈ। ਮਾਤਾ ਮਹਿਤਾਬ ਕੌਰ ਜਿਹੜੀ ਰਾਮ ਜੀ ਦਾਸ ਜੀ ਦੀ ਮਾਂ ਹੈ, ਉਹ ਲਾਹੌਰ ਦੇ ਵਿੱਚ ਘਰਾਂ ਦੇ ਵਿੱਚ ਜੂਠੇ ਬਰਤਨ ਮਾਂਜ ਕੇ ਪਰਿਵਾਰ ਦਾ ਗੁਜ਼ਾਰਾ ਕਰਦੀ ਹੈ। ਇਹ ਪਰਿਵਾਰ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੇ ਵਿੱਚ ਉੱਥੇ ਰਹਿੰਦਾ ਹੈ ਤੇ ਉੱਥੇ ਰਹਿੰਦਿਆਂ ਦੌਰਾਨ 1934 ਈਸਵੀ ਦੇ ਵਿੱਚ ਕੁਝ 4 ਕੁ ਸਾਲਾਂ ਦੇ ਬੱਚੇ ਨੂੰ, ਜੋ ਅਪਾਹਜ ਹੈ, ਰੋਂਦੇ ਕੁਰਲਾਉਂਦੇ ਨੂੰ ਕੋਈ ਪਰਿਕਰਮਾ ਵਿੱਚ ਛੱਡ ਜਾਂਦਾ ਹੈ, ਜਿਸ ਦੀ ਸੇਵਾ ਸੰਭਾਲ bhagat ਪੂਰਨ ਸਿੰਘ ਜੀ ਕਰਦੇ ਨੇ। ਉਸ ਇੱਕ ਬੱਚੇ ਤੋਂ ਸਫ਼ਰ ਸ਼ੁਰੂ ਕਰਕੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਸੰਸਥਾ bhagat ਪੂਰਨ ਸਿੰਘ ਜੀ ਨੇ ਦਿੱਤੀ ਹੈ ਪਿੰਗਲਵਾੜਾ, ਜੋ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਤੇ ਉਹ bhagat ਪੂਰਨ ਸਿੰਘ ਜੀ ਦੀ ਦੇਣ ਹੈ, ਜਿੱਥੇ ਹਜ਼ਾਰਾਂ ਬੱਚਿਆਂ ਦੀ ਦੇਖਭਾਲ ਹੁੰਦੀ ਹੈ, ਲੂਲੇ ਲੰਗੜੇ ਅਪਾਹਜ ਬੱਚੇ ਜਿਹੜੇ ਆ। ਸੋ ਉਹਨਾਂ ਨੇ ਆਪਣੇ ਜੀਵਨ ਦੌਰਾਨ ਸਮਰਪਣ ਭਾਵਨਾ ਦੇ ਨਾਲ ਉਹਨਾਂ ਅਪਾਹਜਾਂ ਦੀ ਸੇਵਾ ਕੀਤੀ ਹੈ। ਹੋਰ ਵੀ ਰਸਤੇ ਵਿੱਚ ਜਾਂਦਿਆਂ ਦੌਰਾਨ ਉਹਨਾਂ ਨੇ ਨਾਲ ਇੱਕ ਬਰਤਨ ਰੱਖਣਾ, ਕੋਈ ਰੋੜਾ ਆਉਣਾ ਜਾਂ ਗੋਬਰ ਆਉਣਾ, ਉਹਨੂੰ ਚੁੱਕਣਾ, ਸਾਈਡ 'ਤੇ ਰੱਖਣਾ, ਜਿਹੜੀ ਖਾਦ ਬਣਾਉਣ ਵਾਲੀ ਜਾਂ ਗੋਬਰ ਵਗੈਰਾ ਉਹਨਾਂ ਨੂੰ ਦਰੱਖਤਾਂ ਨੂੰ ਪਾ ਦੇਣਾ। ਅਨੇਕਾਂ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਯਤਨ ਕੀਤਾ, ਕਿਤਾਬਾਂ ਜਿਹੜੀਆਂ ਲਿਖੀਆਂ ਨੇ।
ਸੋ ਜਿਹੜਾ ਉਹਨਾਂ ਦੇ ਜੀਵਨ ਨੂੰ ਜਦੋਂ ਪੜ੍ਹਦੇ ਹਾਂ ਨਾ, ਸਮਰਪਣ ਭਾਵਨਾ ਦੇ ਨਾਲ ਜੋ ਸੇਵਾ ਉਹਨਾਂ ਨੇ ਕੀਤੀ, ਜੋ ਗੁਰਬਾਣੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਵੀ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਜਿਵੇਂ ਸਤਿਗੁਰੂ ਜੀ ਕਹਿੰਦੇ ਸਨ ਉਸ ਸੇਵਾ ਨੂੰ ਉੱਦਾਂ ਨਿਭਾਇਆ, ਨਿਰਸਵਾਰਥ ਹੋ ਕੇ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਸੇਵਾ ਕਿੰਨੀ ਕੁ ਸੌਖੀ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਬੜੀ ਔਖੀ ਸੇਵਾ ਹੈ ਭਾਈ, ਇੱਥੇ ਸਿਰ ਵਾਰਨਾ ਪੈਂਦਾ, ਆਪਾ ਭਾਵ ਗਵਾਉਣਾ ਪੈਂਦਾ। ਤੇ ਜਦੋਂ ਭਗਤ ਪੂਰਨ ਸਿੰਘ ਦਾ ਜੀਵਨ ਵੇਖਦੇ ਹਾਂ ਤੇ ਉਹਨਾਂ ਨੇ ਆਪਾ ਭਾਵ ਗਵਾ ਕੇ ਸਮਰਪਣ ਭਾਵਨਾ ਦੇ ਨਾਲ ਉਹ ਸੇਵਾ ਕੀਤੀ ਹੈ। ਬੜਾ ਕੁਝ ਸੁਣਨਾ ਪੈਂਦਾ, ਬੜਾ ਕੁਝ ਸਹਿਣਾ ਪੈਂਦਾ। ਇਹਨਾਂ ਹਜ਼ਾਰਾਂ ਬੱਚਿਆਂ ਦੇ ਖਾਣੇ ਦਾ, ਪਹਿਨਣ ਦਾ ਪ੍ਰਬੰਧ ਕਰਨਾ ਭਗਤ ਪੂਰਨ ਸਿੰਘ ਜੀ ਵਾਸਤੇ ਕਿੰਨਾ ਕਠਿਨ ਸੀ, ਕਿੰਨਾ ਮੁਸ਼ਕਲ ਸੀ, ਪਰ ਫਿਰ ਵੀ ਉਸ ਸੇਵਾ ਨੂੰ ਜਾਰੀ ਰੱਖਿਆ ਹੈ। ਇਹ ਸੌਖਾ ਨਹੀਂ ਹੁੰਦਾ ਸੇਵਾ ਕਰਨਾ, ਪਰ ਭਗਤ ਪੂਰਨ ਸਿੰਘ ਜੀ ਨੇ ਸਮਰਪਣ ਭਾਵਨਾ ਦੇ ਨਾਲ ਉਹ ਸੇਵਾ ਨਿਭਾਈ। ਜਦੋਂ ਵੇਖਦੇ ਹਾਂ ਜਿੰਨੇ ਵੱਡੇ ਪੱਧਰ ਤੇ ਅੱਜ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਦੀਆਂ ਸਿੱਖਿਆਵਾਂ ਦਾ ਸਾਡੇ ਸਮਾਜ ਵਿੱਚ ਪ੍ਰਚਾਰ ਕਰਨਾ ਚਾਹੀਦਾ, ਦੱਸਣਾ ਚਾਹੀਦਾ ਕਿ ਉਨੇ ਵੱਡੇ ਪੱਧਰ ਤੇ ਅੱਜ ਸਮਾਗਮ ਹੁੰਦੇ ਨੇ। ਅਸੀਂ ਉਹਨਾਂ ਸਾਧਾਂ ਸੰਤਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ, ਉਹਨਾਂ ਦੀਆਂ ਬਰਸੀਆਂ ਸਾਨੂੰ ਯਾਦ ਰਹਿ ਗਈਆਂ। ਪਰ ਚਾਹੀਦਾ ਸੀ ਭਗਤ ਪੂਰਨ ਸਿੰਘ ਜੀ ਵਰਗੇ ਯੋਧਿਆਂ ਨੂੰ, ਸੂਰਮਿਆਂ ਨੂੰ ਅਸੀਂ ਯਾਦ ਕਰਦੇ, ਉਹਨਾਂ ਦੀਆਂ ਸਿੱਖਿਆਵਾਂ ਜੋ ਉਹਨਾਂ ਨੇ ਆਪਣੇ ਜੀਵਨ ਦੌਰਾਨ ਪੂਰਨੇ ਪਾਏ ਨੇ, ਕਿਤੇ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਪਤਾ ਲੱਗਦੇ ਹੋਣ, ਅਸੀਂ ਉਹਨਾਂ ਦੇ ਵਾਰਸ ਬਣਦੇ।